ਰਸਿਆ ਆ ਰਾਮਲਾ ਕਰਦੇ ਤਾ ਬਨਵਤੀ ਕ੍ਰਿਸ਼ਨਾ ਮਰੋ ਕਰਦੇ ਆਤਿਖ ਆਖਵਾਵੀ ਰਸਿਆ ਆ ਰਾਮਲਾ ਕਰਦੇ ਤਾ ਬਨਵਤੀ ਮੇਰੇ ਕਪਾਲ ਮਤੀ ਪਾਰਾ Yedi on yedi on yedi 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 on yedi on yedi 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 on yedi ਹਾਂ ਬਹੁਤ ਬਹੁਤ ਜੈ ਜੈ ਜੈਕਾਰ ਨਾ ਨਾ ਬਣਾ ਲਓ ਮਤਾ ਜੀ ਇਹ ਲਖੋ ਦਾਵਤ ਦਾ ਕਟੋ ਇਹ ਅੱਛਾ ਹੈ ਜੀ ਸਾਰੇ ਪਰਿਵਾਰ ਨੂੰ ਬਰਤਨ ਇੰਸਟਾਲ ਕਰਦੇ ਰਹਿਣਾ ਠੀਕ ਹੈ ਸੋ ਨਮਸਕਾਰ ਜੀ ਜੈ ਜੀ ਜੈ ਸ਼੍ਰੀਨਾ ਜੈ ਜੈ ਮੇਰਾ ਨਾਮ ਜੀ ਮੇਰਾ ਨਾਮ ਮਰੁੰਨ ਕੁਮਾਰ ਹੈ ਮੈਂ ਭੰਡਾਰੀ ਮੰ ਲਈ ਰਹਿਣਾ ਜਿੱਦਾਂ ਤੁਸੀਂ ਅੱਗੇ ਵੀ ਲਈਆਂ ਸਾਰੀ ਸਾਰਾ ਕੁਲ ਜਾਣਕਾਰੀ ਮਿਲੀ ਹੈ ਸਾਨੂੰ ਕਿ ਆਪਾਂ 24 ਤਰੀਕ ਨੂੰ ਪੂਰੇ ਨਗਰ ਦੇ ਵਿੱਚ ਕਲਸ਼ ਜਿਹੜੇ ਨੇ ਹਰ ਵੱਖਰੇ ਵੱਖਰੇ ਮੰਦਿਰਾਂ 'ਚ ਆਪਾਂ ਡਿਸਟ੍ਰੀਬਿਊਟ ਕੀਤੇ ਸੀਗੇ ਉਹ ਕਲਸ਼ ਜਿਹੜੇ ਨੇ ਉਹ RAM ਜੀ ਵੱਲੋਂ ਹੀ ਪੂਜਿਤ ਜਿਹੜੇ ਅਕਸ਼ਤ ਨੇ ਉਹਨਾਂ 'ਚ ਪਾ ਕੇ ਉਹ ਸਾਨੂੰ ਆਏ ਆਪਾਂ ਉਹਨਾਂ ਕਲਸ਼ਾਂ ਨੂੰ ਸਾਰੇ ਮੰਦਰਾਂ 'ਚ ਸਥਾਪਿਤ ਕੀਤਾ। ਲਕਸ਼ਿਅ ਇਹੋ ਹੀ ਸੀਗਾ ਕਿ ਸਾਰੇ ਮੰਦਰ ਜਿਹੜੇ ਨੇ ਉਹ ਜੋਤਿਆ ਬਣ ਜਾਣ ਔਰ ਸਾਰੇ ਆਦਮ ਭਗਤ ਜਿਹੜੇ ਨੇ ਆਮਾਈ ਪਰਿਵਾਰ ਹੋ ਜਾਈਏ। ਔਰ ਪੂਰਨਤਾ ਦੇ ਵਿੱਚ ਜਿਹੜੀ ਹੈ ਸਾਨੂੰ ਕਾਮਯਾਬੀ ਵੀ ਮਿਲੀ ਹੈ। ਲਗਭਗ 45 ਤੋਂ 50 ਮੰਦਰ ਜਿਹੜੇ ਨੇ ਉਹਨਾਂ 'ਚ ਕਲਸ਼ ਸਥਾਪਿਤ ਨੇ ਪੂਰੇ ਨਗਰ 'ਚ ਔਰ ਲਗਭਗ 45 ਮੰਦਰਾਂ ਦੇ ਵਿੱਚ ਹੀ ਵੱਡੀਆਂ ਐਲਸੀਡੀਆਂ ਲਗਾ ਕੇ ਉਸ ਦਿਨ ਜਿਹੜਾ 22 ਤਰੀਕ ਨੂੰ ਹੋਵੇ ਉੱਥੇ ਪ੍ਰਾਣ ਪ੍ਰティਸ਼ਠਾ ਦਾ ਕਾਰਜਕ੍ਰਮ ਰਹੇਗਾ RAM ਜੀ ਦੀ। ਤੋਂ ਉਹ ਦੇਖਿਆ ਜਾਣਾ। ਔਰ ਸਾਰੇ ਪਰਿਵਾਰਾਂ ਨੇ ਨਿਸ਼ਚਿਤ ਕੀਤਾ ਕਿ ਆਪਾਂ ਆਪਣੇ ਘਰ 'ਚ ਟੈਲੀਵਿਜ਼ਨ ਨਹੀਂ ਦੇਖਾਂਗੇ ਉਸ ਦਿਨ ਉਸ ਦਿਨ ਆਪਾਂ ਆਪਣੇ ਮੰਦਰ ਚਾਲ ਕੇ ਉਹਨੂੰ ਜੋਤਿਆ ਬਣਾ ਕੇ ਉਸ ਦਿਨ 11 ਤਰੀਕ 11 ਵਜੇ ਤੋਂ 1 ਵਜੇ ਤੱਕ ਜਿਹੜੀ ਹੈ ਲਾਈਵ ਆਹੀ ਦੇਖਾਂਗੇ ਔਰ ਪੂਰੇ ਨਗਰ ਦੇ ਵਿੱਚ ਪੂਰੇ ਬਟਾਲੇ ਦੇ ਵਿੱਚ ਜਿਹੜਾ ਮਾਹੌਲ ਬਣਿਆ ਰਹੇਗਾ ਔਰ ਫਿਊਚਰ 'ਚ ਵੀ ਹਰ ਮੰਗਲਵਾਰ ਸਾਡੇ ਭੰਡਾਰੀ ਮਹੱਲੇ 'ਚ ਤੇ ਸਾਰਿਆਂ ਨੇ ਕਹਿ ਦਿੱਤਾ ਸਾਰੀਆਂ ਮਾਤਾ ਭੈਣਾਂ ਨੇ ਵੀ ਉਹਦਾ ਸਹਿਯੋਗ ਕਰ ਦਿੱਤਾ ਕੀ ਮੰਗਲਵਾਰ ਤੇ ਮੰਗਲਵਾਰ ਰਹੀ ਆਰਤੀ ਕਰਾਂਗੇ ਔਰ ਪੂਰੇ ਪਰਿਵਾਰ ਨੂੰ ਉਹਦੇ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ। ਹਿਤੇਸ਼ ਕੁਮਾਰ। ਹਿਤੇਸ਼ ਜੀ ਕਿੰਨੀ ਤਰੀਕ ਤੋਂ ਤੁਹਾਡੇ ਜਿਹੜੇ ਕਲਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਆ RAM ਜੋਤੀਆ ਦੇ ਮੰਦਿਰ ਦੇ ਸਬਾਹ। ਇਹ ਜਿਹੜੀ ਅਸੀਂ satsang ਆਪਣਾ ਸ਼ੁਰੂ ਕੀਤਾ ਵਾ ਦੇਵੀ ਦੁਆਰਾ ਮੰਦਿਰ ਭੰਡਾਰੀ ਹਮਲਾ ਬਟਾਲਾ ਚ। ਇਹ 24 ਤਰੀਕ ਤੋਂ ਸ਼ੁਰੂ ਕੀਤਾ ਵਾ ਔਰ 21 ਤਰੀਕ ਤੱਕ ਇਹ ਰੋਜ਼ ਸ਼ਾਮ ਨੂੰ 7 ਵਜੇ ਭਗਵਾਨ RAM ਦੀ ਔਰ ਕਲਸ਼ ਦੀ ਆਰਤੀ ਹੁੰਦੀ ਹੈ। ਉਸ ਤੋਂ ਬਾਅਦ ਪੰਜ ਹਨੂਮੰਚ ਲਈ ਸਦਾ ਪਾਠ ਹੁੰਦਾ ਹੈ। ਤੇ ਪ੍ਰਸ਼ਾਦ ਭੋਗ ਦਾ ਵੰਤਰਨ ਹੁੰਦਾ ਹੈ ਉਸ ਤੋਂ ਬਾਅਦ ਅਸੀਂ ਘਰ-ਘਰ ਹਰ ਇੱਕ ਨੂੰ ਬਗਵਾਨ ਰਾਮ ਦਾ ਨਿਮੰਤਰਣ ਪੱਤਰ ਦੇਣ ਜਾਣੇ ਹਨ ਇਹ 21 ਰਾਤ ਤੱਕ ਇਸੇ ਤਰ੍ਹਾਂ ਚੱਲੇਗਾ ਔਰ 22 ਤਰੀਕ ਨੂੰ ਜਿਵੇਂ ਕਿ ਸਾਡੇ ਪੰਜਾਬ ਦੇ ਸੰਯੋਗ ਸੰਯੋਜਕ ਮਾਨਯੋਗ ਰਾਮਪਾਲ ਜੀ ਨੇ ਦੱਸਿਆ ਹੈ ਵੀ ਆਪਣਾ ਮੁਹੱਲਾ ਹੀ ਜਿਹੜਾ ਹੈ ਅਯੁੱਧਿਆ ਹੋਏਗੀ ਮੰਦਿਰ ਔਰ ਅਹੀਂ ਵੀ ਆਪਣੇ ਭੰਡਾਰੀ ਮੁਹੱਲੇ 'ਚ ਇੱਕ ਭਾਵੇ ਆਯੋਜਨ ਦਾ ਵਿਯੋਜਨ ਕੀਤਾ ਹੈ ਜਿਸ ਵਿੱਚ ਸਾਰੇ ਇਲਾਕੇ ਦੇ ਪਰਿਵਾਰ ਮੁਹੱਲੇ ਦੇ ਪਰਿਵਾਰ ਸਹਿਤ ਬਿਲਕੁਲ ਉਸੇ ਤਰ੍ਹਾਂ ਹੀ ਸ਼ਾਮਲ ਹੋ ਰਹੇ ਹਨ ਜਿੱਦਾਂ ਅਸੀਂ ਕਿਸੇ ਫੰਕਸ਼ਨ 'ਚ ਕਿਸੇ ਆਪਣੇ ਰਿਸ਼ਤੇਦਾਰ ਦੇ ਪ੍ਰੋਗਰਾਮ 'ਚ ਜਾਂ ਗ੍ਰੈਪ ਪ੍ਰਵੇਸ਼ 'ਚ ਜਾਂਦੇ ਹਾਂ ਪੂਰਾ ਉਤਸ਼ਾਹ ਨਾਲ ਲੋਕ ਇਸ ਕੰਮ ਵਿੱਚ ਜੁਟੇ ਹੋਏ ਹਨ ਜੋ ਰਾਮਕੋਪਾਲ ਜੀ ਸਾਰੇ ਪੰਜਾਬ ਦੇ ਵਿੱਚ ਹੀ ਗਏ ਨੇ ਸਾਰੇ ਮੰਦਰਾਂ ਦੇ ਵਿੱਚ ਕਿ ਜੇ ਸਿਰਫ ਇਕੱਲੇ ਬਟਾਲੇ ਵਿੱਚ ਪਹੁੰਚੇ ਇਹ ਰਾਮਕੋਪਾਲ ਜੀ ਤੇ ਪੂਰਾ ਪ੍ਰਵਾਸ ਕਰ ਹੀ ਰਹੇ ਨੇ ਅਹੀਂ ਖਾਸ ਨਵੇਦਨ ਕੀਤਾ ਸੀ ਇਹਨਾਂ ਨੂੰ भी क्योंकि संकतं की इच्छा हैगी भी एक बारी साढ़े ना रूबरू होन तो अत धनवादी राम गोपाल जी दे जिन्होंने अपने बहुत ही व्यस्त समय चो स समय दिता है और देवी द्वारा मंदिर भंडारी महला विरागी शाखे के नाल रूबरू हो के पंजाब जो हो रहा है और जो अयोध्या च हो रहा है उसकी पूरी जानकारी दिखती है मैं राम गोपाल संयोजक श्री राम जन्मभूमि तीर्थ क्षेत्र अयोध्या पंजाब का संयोजक ਅੱਜ ਪਟਾਲੇ ਦੇ ਵਿੱਚ ਦੇਵੀ ਦੁਆਰਾ ਮੰਦਿਰ ਦੇ ਵਿੱਚ ਸ਼ਾਮ ਨੂੰ ਅਕਸ਼ੜ ਵਿਤਰਣ ਤੋਂ ਪਹਿਲਾਂ ਅਕਸ਼ਤ ਪੂਜਨ ਦੇ ਕਾਰਜਕ੍ਰਮ ਦੇ ਵਿੱਚ ਅਤੇ Satsang ਦੇ ਵਿੱਚ ਭਾਗ ਲੈਣ ਦਾ ਮੌਕਾ ਮਿਲਿਆ ਬਹੁਤ ਹੀ ਅੱਛਾ ਵਾਤਾਵਰਣ ਹੈ ਔਰ ਇਹ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਕਿ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਦਾ ਵਾਤਾਵਰਣ ਸਾਰੇ ਸ਼ਹਿਰਾਂ ਦੇ ਵਿੱਚ ਅਤੇ ਕਸਬਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਲਗਭਗ 3 ਲੱਖ ਤੋਂ ਜ਼ਿਆਦਾ ਪਰਿਵਾਰਾਂ ਦੇ ਵਿੱਚ अस इस तरह का संपर्क अभियान कर चुके हैं और ऐसा लग रहा है कि इसकी संख्या आड़े समय और बदन वाली है और पंजाब जिसका संबंध भगवान राम के नाल है भगवान राम जी की माता का जन्म स्थान भी इतने पंजाब है भगवान राम के दोनों पुत्र लो कुछ उन्होंने जन्म स्थान भी श्री राम तीर्थ अमृतसर ही है ऐसे सम राम के नाम संबंधित पंजाब राम जी की प्राण प्रतिष्ठा जी अयोध्या होने जा रही है ਉਸ ਦੀ ਤਿਆਰੀ ਪੂਰੇ ਜੋਸ਼ ਖੁਸ਼ ਦੇ ਨਾਲ ਹੋ ਰਹੀ ਹੈ। ਔਰ 22 ਤਰੀਕ ਨੂੰ ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਸ ਦਿਨ 10 ਵਜੇ ਤੋਂ ਲੈ ਕੇ 1 ਵਜੇ ਤੱਕ ਆਪਣੇ ਆਪਣੇ ਮੋਹੱਲੇ ਦੇ ਮੰਦਰਾਂ ਦੇ ਵਿੱਚ ਇਕੱਠੇ ਹੋ ਕੇ ਅਯੁੱਧਿਆ ਦੇ ਵਿੱਚ ਜਿਹੜਾ ਕਾਰਜਕ੍ਰਮ ਚੱਲ ਰਿਹਾ ਉਸ ਨੂੰ ਲਾਈਵ ਦੇਖਣਾ ਔਰ ਬਾਅਦ ਦੇ ਵਿੱਚ ਭੰਡਾਰੇ ਦੀ ਵਿਵਸਥਾ ਵੀ ਜਿਹੜੀ ਹੈ ਉਹ ਸਭ ਜਗ੍ਹਾ ਤੇ ਕੀਤੀ ਜਾ ਰਹੀ ਹੈ। ਇੱਕ ਗੱਲ ਹੋਰ ਧਿਆਨ ਚ ਆ ਰਹੀ ਹੈ ਕਿ ਜਿਸ ਤਰ੍ਹਾਂ ਦਾ ਇਹ ਰਾਮ ਮੇ ਬਾਤਾਵਰਣ ਬਣਾਇਆ ਹੋਇਆ ਹੈ 22 ਤਰੀਕ ਤੋਂ ਬਾਅਦ ਵੀ ਇਸੇ ਤਰ੍ਹਾਂ ਦਾ ਵਾਤਾਵਰਣ ਬਣਿਆ ਰਹੇ ਇਸ ਕਰਕੇ ਬਹੁਤ ਸਾਰੇ ਰਾਮ ਭਗਤਾਂ ਨੇ ਇਹ ਨਿਰਣੈ ਲਿਆ ਹੈ ਕਿ ਅਸੀਂ 22 ਤਰੀਕ ਤੋਂ ਬਾਅਦ ਵੀ ਇਸੇ ਤਰ੍ਹਾਂ ਹਰ ਮੰਗਲਵਾਰ ਨੂੰ ਆਪਣੇ ਮਹੌਲੇ ਦੇ ਇਕੱਠੇ ਹੋ ਕੇ ਰਾਮमय ਵਾਤਾਵਰਣ ਬਣਾਉਣ ਦਾ ਪ੍ਰਯਾਸ ਕਰਾਂਗੇ ਹਰ ਘਰ ਰਾਮ ਮੰਦਿਰ ਬਣੇ ਤੇ ਹਰ ਮਹੌਲਾ ਹਰ ਪਿੰਡ ਅਯੁੱਧਿਆ ਬਣੇ ਇਸ ਤਰ੍ਹਾਂ ਦਾ ਇੱਕ ਵਾਤਾਵਰਣ ਸਾਰੇ ਦੇਸ਼ ਦੇ ਵਿੱਚ ਬਣੇ ਔਰ ਪੰਜਾਬ ਇਸ ਦੇ ਵਿੱਚ ਲੀਡ ਕਰੇ ਸਾਰੇ ਦੇਸ਼ ਨੂੰ ਔਰ ਜਿਹੜਾ ਭਗਵਾਨ ਰਾਮ ਦਾ ਸੁਪਨਾ ਹੈ ਰਾਮ ਰਾਜ ਜਾਨਾ ਰਾਮ ਰਾਜ ਦਾ ਅਰਥ ਕੋਈ ਸਰਕਾਰ ਜਾਂ ਕਿਸੇ ਪਾਰਟੀ ਦੇ ਦੁਆਰਾ ਨਹੀਂ ਸਮਾਜ ਦੇ ਦੁਆਰਾ ਹੈ ਜਦੋਂ ਸਮਾਜ ਰਾਮ ਸਮਾਜ ਵਿੱਚ ਰਾਮ ਪਰਿਵਾਰ ਦੀ ਸੰਖਿਆ ਵਧੇਗੀ ਔਰ ਮੁਹੱਲੇ ਅਯੁੱਧਾ ਬਣਗੇ ਤੇ ਆਪਣੇ ਆਪ ਹੀ ਰਾਮ ਰਾਜ ਆਏਗਾ ਮੈਂ ਇਸ ਸਾਰੇ ਕਾਰਜਕ੍ਰਮ ਦੀ ਸਫਲਤਾ ਲਈ ਔਰ ਇਤਨੇ ਸਾਰੇ ਉਤਸ਼ਾਹ ਵਰਧਕ ਲਈ ਸਾਰੇ ਪੰਜਾਬ ਨਿਵਾਸੀਆਂ ਨੂੰ ਸ਼ੁਭ ਕਾਮਨਾ ਦਿੰਨਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਜਿਹੜਾ ਰਾਮ ਮੰਦਿਰ ਅਯੋਧਿਆ ਦੇ ਚ ਬਣ ਰਿਹਾ ਇਸ ਦੇ ਨਾਲ ਕੱਲੇ ਅਯੋਧਿਆ ਦਾ ਹੀ ਨਹੀਂ ਪੰਜਾਬ ਦੇ ਹਰ ਪਰਿਵਾਰ ਦਾ ਅਤੇ ਹਰ ਪਿੰਡ ਮੁਹੱਲੇ ਦਾ ਵਿਕਾਸ ਹੋਏਗਾ ਔਰ ਜੋ ਵੀ ਅੱਜ ਸਾਨੂੰ ਸਮੱਸਿਆਵਾਂ ਪੰਜ ਸਮਾਜ ਦੇ ਸਾਹਮਣੇ ਨਜ਼ਰ ਆਉਂਦੀਆਂ ਉਸ ਦਾ ਸਮਾਧਾਨ ਹੋਏਗਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ